Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ ਖਨੌਰੀ ਬਾਰਡਰ ਦੇ ਉੱਤੇ ਮੌਜੂਦ ਹਾਂ। ਤਾਂ ਕਿਸਾਨੀ ਸੰਘਰਸ਼ ਦਾ ਪੰਜਵਾਂ ਦਿਨ ਅੱਜ, ਤਾਂ ਕਿਸਾਨ ਲਗਾਤਾਰ ਬਾਰਡਰ ਉੱਤੇ ਡਟੇ ਹੋਏ ਨੇ। ਤਾਂ ਪਹਿਲਾਂ ਤਸਵੀਰ ਤੁਹਾਨੂੰ ਹਰਿਆਣੇ ਵਾਲੇ ਪਾਸੇ ਦੀ ਦਿਖਾਵਾਂਗੇ, ਕਿਸ ਤਰ੍ਹਾਂ ਦੇ ਨਾਲ ਕੰਡੇਲੀ ਤਾਰ ਲਗਾਈ ਗਈ ਹੈ, ਕੰਕਰੀਟ ਦੇ ਬੈਰੀਕੇਡ ਨੇ ਜਿਹੜੇ ਕਿ ਉਹ ਲਗਾਏ ਗਏ ਨੇ, ਦੀਵਾਰਾਂ ਬਣਾਈਆਂ ਗਈਆਂ ਨੇ, ਸੜਕਾਂ ਦੇ ਵਿੱਚ ਸਰੀਏ ਬੀਜੇ ਗਏ ਨੇ। ਤਾਂ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਕਿਸਾਨ ਅਤੇ ਜਵਾਨ ਆਮੋ ਸਾਹਮਣੇ ਨਜ਼ਰ ਆ ਰਹੇ ਨੇ। ਤਾਂ ਦੂਜੇ ਪਾਸੇ ਪੰਜਾਬ ਵਾਲੇ ਪਾਸੇ ਦੀ ਵੀ ਤਸਵੀਰ ਦਿਖਾਵਾਂਗੇ, ਕਿਸਾਨ ਵੱਡੀ ਗਿਣਤੀ ਵਿੱਚ ਬਾਰਡਰਾਂ ਉੱਤੇ ਪਹੁੰਚ ਰਹੇ ਨੇ। ਤਾਂ ਪੰਜਵਾਂ ਜਿਹੜਾ ਕਿ ਸੰਘਰਸ਼ ਦਾ ਦਿਨ ਹੈ ਉਹ ਅੱਜ ਹੋ ਚੁੱਕਿਆ ਹੋਇਆ। ਤਾਂ ਕੱਲ੍ਹ ਦੀ ਮੀਟਿੰਗ ਦਾ ਇੰਤਜ਼ਾਰ ਕੀਤਾ ਜਾ ਰਿਹਾ, ਕਿਉਂਕਿ ਨੌਜਵਾਨਾਂ ਨੂੰ ਰੋਕ ਕੇ ਰੱਖਿਆ ਹੋਇਆ ਕਿ ਹਜੇ ਅੱਗੇ ਨਹੀਂ ਵਧਣਾ। ਕੱਲ੍ਹ ਦੀ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲ ਕੇ ਆਉਂਦਾ, ਉਸ ਤੋਂ ਬਾਅਦ ਹੀ ਅੱਗੇ ਜਾਣ ਦਾ ਕਿ ਫੈਸਲਾ ਲਿਆ ਜਾਣਾ ਹੈ। ਤਾਂ ਇੱਕ ਨੌਜਵਾਨ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਜੋ ਜ਼ਖਮੀ ਹਾਲਤ ਦੇ ਵਿੱਚ ਖਨੌਰੀ ਬਾਰਡਰ ਦੇ ਉੱਤੇ ਡਟੇ ਹੋਏ ਨੇ। ਬਾਈ ਜੀ, ਠੀਕ ਠਾਕ ਹੋ? ਸੱਟ ਕਿਵੇਂ ਲੱਗੀ ਹੈ?
ਇਹ ਸੱਟ ਭਾਜੀ ਤੇਰਾਂ ਤਾਰੀਖ ਨੂੰ ਇੱਥੇ ਇਹਨਾਂ ਨੇ ਪਹਿਲਾਂ ਅਥਰੂ ਗੈਸ ਸਿੱਟੇ ਗੋਲੇ ਕਾਫੀ ਜ਼ਿਆਦਾ, ਤੇ ਸ਼ਾਮ ਨੂੰ ਤਕਰੀਬਨ ਪੰਜ ਦੇ ਲਗਭਗ ਜਦੋਂ ਕਾਫਲਾ ਇੱਥੇ ਪਹੁੰਚਿਆ ਕਿਸਾਨਾਂ ਦਾ, ਸਾਡੇ ਕਿਸਾਨ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ ਬਈ, ਉਸ ਤੋਂ ਬਾਅਦ ਇਹਨਾਂ ਨੇ ਜਦੋਂ ਇੱਥੇ ਸਾਡਾ ਕਾਫਲਾ ਪਹੁੰਚਿਆ ਸ਼ਾਮ ਨੂੰ ਪੰਜ ਵਜੇ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਦੀ ਬੁਛਾਰ ਕਰਤੀ। ਅਥਰੂ ਗੈਸ ਦੇ ਗੋਲੇ ਦੇ ਨਾਲ ਨਾਲ ਇਹਨਾਂ ਨੇ ਜ਼ਖਮੀ ਕਰਨ ਵਾਲੇ ਬੰਬ ਵੀ ਸਿੱਟੇ ਬਈ। ਬੰਬ ਇੰਨੇ ਬੁਛਾਰ ਸਿੱਟੀ ਆ ਕਿ ਪਤਾ ਨਹੀਂ ਕਿੰਨੇ ਕੁ ਇੱਥੇ ਬੰਦੇ ਫੱਟੜ ਹੋਏ ਹੋਣਗੇ, ਜਿਨ੍ਹਾਂ ਦਾ ਕੋਈ ਅਤਾ ਪਤਾ ਹੀ ਹੈ ਨਹੀਂ ਹਜੇ। ਜਿਹੜੇ ਜ਼ਖਮੀ ਹੋ ਗਏ ਬਾਈ ਨਿਕਲ ਗਏ ਬਾਹਰ।
ਤੁਸੀਂ ਸਭ ਤੋਂ ਮੋਹਰੇ ਸੀਗੇ ਜੀ,
ਹਾਂ ਬਈ, ਅਸੀਂ ਅੱਗੇ ਸੀ
ਕੀ ਮਾਹੌਲ ਕੀ ਸੀ ਉਸ ਵੇਲੇ ਜਦੋਂ ਤੁਸੀਂ ਇੱਥੇ ਪਹੁੰਚਦੇ ਹੋ ਤਾਂ ਇੱਕੋ ਦਮ ਜਿਹੜਾ ਕਿ ਅਥਰੂ ਗੈਸ ਦੇ ਗੋਲੇ ਸਿੱਟ ਦਿੱਤੇ ਜਾਂਦੇ ਨੇ?
ਬਈ। ਇਹਨਾਂ ਨੇ ਅਥਰੂ ਗੈਸ ਦੇ ਗੋਲੇ ਤਾਂ ਇਹ ਤਿੰਨ ਸਾਢੇ ਤਿੰਨ ਵਜੇ ਸਿੱਟਣ ਲੱਗ ਗਏ ਸੀ। ਅਸੀਂ ਇੱਥੇ ਦੋ ਢਾਈ ਵਜੇ ਇੱਥੇ ਤਿੰਨ ਵਜੇ ਇੱਥੇ ਪਹੁੰਚ ਗਏ ਸੀ ਤਕਰੀਬਨ, ਤੇ ਤਕਰੀਬਨ ਦੋ ਘੰਟੇ ਇਹਨਾਂ ਨੇ ਅ- ਅਥਰੂ ਗੈਸ ਦੇ ਗੋਲੇ ਸਿੱਟਦੇ ਰਹੇ ਆ। ਇਹ ਕਦੇ ਹਟ ਜਾ ਕਰਨਾ, ਅੱਧੇ ਘੰਟੇ ਬਾਅਦ ਪੰਦਰਾਂ ਮਿੰਟ ਬਾਅਦ ਫੇਰ ਲੱਗ ਜਾ ਕਰਨਾ। ਉਸ ਤੋਂ ਬਾਅਦ ਇਹ ਬੰਬ ਵੀ ਸਿੱਟਦੇ ਰਹੇ ਆ ਜਿਹੜੇ ਅ, ਜ਼ਖਮੀ ਕਰਨ ਵਾਲੇ ਬੰਬ ਸੀ। ਤੇ ਸਾਨੂੰ ਇੱਦਾਂ ਸੀ ਵੀ ਚਲੋ ਉਦਾਂ ਹੀ ਡਰਾਉਣ ਵਾਸਤੇ ਧਮਾਕੇ ਵਾਲੇ ਬੰਬ ਨੇ, ਪਰ ਜਦੋਂ ਭਾਜੀ ਸ਼ਾਮ ਨੂੰ ਤਕਰੀਬਨ ਪੰਜ ਕੁ ਦੇ ਲਗਭਗ ਕਾਫਲਾ ਪਹੁੰਚਿਆ, ਉਸ ਟਾਈਮ ਉਹਨਾਂ ਨੇ ਇਹਨਾਂ ਨੇ ਅ, ਅਥਰੂ ਗੈਸ ਦੇ ਗੋਲਿਆਂ ਦੀ ਬੁਛਾਰ ਕੀਤੀ ਤੇ ਨਾਲ ਹੀ ਦੂਜੇ ਜ਼ਖਮੀ ਕਰਨ ਵਾਲੇ ਬੰਬ ਸਿੱਟਤੇ। ਜੋ
ਕਿੰਨੇ ਕੁ ਨੌਜਵਾਨ ਜ਼ਖਮੀ ਹੋਏ ਸੀ ਪਹਿਲੇ ਦਿਨ ਤੇ ਹੁਣ ਤੱਕ ਪਤਾ ਲੱਗ ਸਕਿਆ ਕਿੰਨੇ ਕੁ ਨੌਜਵਾਨ ਜ਼ਖਮੀ ਹੋਏ ਨੇ?
ਭਾਜੀ ਇੱਦਾਂ ਪ੍ਰੋਪਰ ਤਾਂ ਨਹੀਂ ਪਤਾ, ਕੋਈ ਕਹਿੰਦਾ ਵੀ ਇੱਥੇ ਉਨਤਾਲੀ ਹੋਏ ਆ ਖਨੌਰੀ ਬਾਰਡਰ ਤੇ, ਪਰ ਜਿੱਦਾਂ ਹੁਣ ਮੈਂ ਸੀ ਭਾਜੀ, ਜਦੋਂ ਮੈਂ ਜ਼ਖਮੀ ਹੋ ਗਿਆ ਬਾਹਰੋਂ ਬਾਹਰ ਨਿਕਲ ਗਿਆ ਸੀ, ਇੱਥੇ ਕਿਸੇ ਨੂੰ ਪਤਾ ਨਹੀਂ ਸੀ। ਇੱਦਾਂ ਪਤਾ ਨਹੀਂ ਕਿੰਨੇ ਕੁ ਹੋਰ ਗਏ ਹੋਣਗੇ।
ਤੇ ਤੁਹਾਡੀ ਲੱਤ ਤੇ ਪਲਸਤਰ ਲੱਗਿਆ ਹੋਇਆ ਹੈ, ਕਿ ਕਿੰਨੀ ਕੁ ਸੱਟ ਲੱਗੀ ਹੈ, ਕਿੰਨਾ ਕੁ ਨੁਕਸਾਨ ਹੋਇਆ ਲੱਤ ਦਾ?
ਜ਼ਖਮ ਭਾਜੀ ਬਹੁਤ ਡੂੰਘਾ, ਤੇ ਇੱਕ ਤਾਂ ਅੰਦਰ ਟਾਂਕੇ ਲੱਗੇ, ਅੰਦਰਲੀ ਸਾਈਡ ਜਿਹੜੀ ਅੰਦਰਲੀ ਪਰਤ ਹੁੰਦੀ ਆਪਣੀ ਮਾਸ ਦੀ, ਤੇ ਉੱਪਰ ਲੱਗੇ ਹੋਏ ਨੇ ਤੇਰਾਂ ਚੌਦਾਂ ਟਾਂਕੇ, ਤੇ ਨਾਲ ਥੋੜੀ ਹੱਡੀ ਫ੍ਰੈਕਚਰ ਹੋਈ ਆ।
ਤੇ ਹੱਡੀ ਤੱਕ ਫ੍ਰੈਕਚਰ ਹੋ ਗਈ, ਫਿਰ ਤਾਂ ਦਰਦ ਵੀ ਬਹੁਤ ਕਰਦਾ ਹੋਣਾ।
ਦਰਦ ਕੀਤਾ ਭਾਈ ਥੋੜਾ ਅੱਜ ਸ਼ਾਂਤ ਆ, ਠੀਕ ਆ ਦਰਦ, ਤੇ ਪਹਿਲਾਂ ਦੋ ਦਿਨ ਬਹੁਤ ਜ਼ਿਆਦਾ ਹੁੰਦਾ ਰਿਹਾ ਤੇ ਬਲੀਡਿੰਗ ਬਹੁਤ ਜ਼ਿਆਦਾ ਹੋਈ ਆ।
ਅੱਛਾ, ਪਹਿਲਾਂ ਤਾਂ ਚਲੋ ਤੁਸੀਂ ਠੀਕ ਸੀਗੇ, ਘੋਲ ਦੇ ਵਿੱਚ ਪਹੁੰਚੇ ਹੋ, ਕਿਸਾਨੀ ਘੋਲ ਦੇ ਵਿੱਚ, ਹੁਣ ਇਹ ਜ਼ਖਮੀ ਹੋਣ ਦੇ ਬਾਵਜੂਦ ਵੀ ਇਹ ਡਟੇ ਹੋਏ ਹੋ ਬਾਰਡਰਾਂ ਦੇ ਉੱਤੇ।
ਇਹ ਤਾਂ ਭਾਜੀ ਇਦਾਂ ਹੀ ਆਵਾਂਗੇ, ਗੋਲੀਆਂ ਮਾਰਨ ਸਾਡੇ, ਕੱਟ ਦੇਣ, ਵੱਢ ਦੇਣ, ਤਾਂ ਵੀ ਇਦਾਂ ਪਹੁੰਚਾਂਗੇ ਜਿੰਨੇ ਚਿਰ ਸਾਹ ਭਾਜੀ ਅਸੀਂ ਨਹੀਂ ਹਟਦੇ ਵਿੱਚ। ਸਾਡੇ ਹੱਕ ਲੈ ਕੇ ਜਾਵਾਂਗੇ, ਹੱਕ ਲਏ ਬਿਨਾਂ ਅਸੀਂ ਨਹੀਂ ਜਾਂਦੇ ਵਿੱਚ। ਯਾਰ ਅਸੀਂ ਕੋਈ ਭਾਰਤ ਨਾਲ, ਸਾਨੂੰ ਇਦਾਂ ਗੱਲ ਦੱਸੋ ਵੀ ਅਸੀਂ ਕੋਈ ਭਾਰਤ ਦਾ ਹਿੱਸਾ ਨਹੀਂ ਹੈਗੇ? ਜੋ ਸਾਡੇ ਨਾਲ ਹਰਿਆਣਾ ਪੰਜਾਬ ਨਾਲ ਇੰਨਾ ਧੱਕਾ ਹੋ ਰਿਹਾ ਹੱਦੋਂ ਵੱਧ, ਸਾਡੇ ਬਾਰਡਰਾਂ ਦੀਆਂ ਹੱਦਾਂ ਬਣਾ ਤੇ ਜਿੱਦਾਂ ਪਾਕਿਸਤਾਨ ਦੀਆਂ ਸਰਹੱਦਾਂ ਹੁੰਦੀਆਂ ਨੇ।
ਅੱਛਾ ਹਾਂ, ਬਾਰਡਰ ਪਾਕਿਸਤਾਨ ਦੀ ਗੱਲ ਕੀਤੀ ਹੈ, ਪਹਿਲਾਂ ਇਹ ਤਸਵੀਰਾਂ ਜਦੋਂ ਆਪਾਂ ਪਾਕਿਸਤਾਨ ਵਾਲੇ ਪਾਸੇ ਜਾਂਦੇ ਸੀ ਤਾਂ ਉੱਥੇ ਬਾਰਡਰਾਂ ਦੀਆਂ ਨਜ਼ਰ ਆਉਂਦੀਆਂ ਸੀ, ਪਰ ਇੰਨਾ ਧੱਕਾ ਤਾਂ ਉੱਥੇ ਨਹੀਂ ਕੀਤਾ ਜਾਂਦਾ, ਇੱਥੇ ਤਾਂ ਪਤਾ ਨਹੀਂ ਲੱਗਦਾ ਕਦੋਂ ਠਾਠਾ ਦੀ ਆਵਾਜ਼ ਆਣੀ ਸ਼ੁਰੂ ਹੋ ਜਾਂਦੀ ਹੈ ਯਕਦਮ।
ਭਾਜੀ ਉਹੀ ਤਾਂ ਮੈਂ ਗੱਲ ਕਰ ਰਿਹਾ, ਉਹ ਚਲੋ ਆਪਾਂ ਮੰਨਦੇ ਹਾਂ ਪਾਕਿਸਤਾਨ ਦੇ ਨਾਲ ਛੇੜਖਾਨੀ ਕੀਤੀ ਜਾਂ ਹੋਰ ਕੀਤੀ, ਅਸੀਂ ਕੀ ਛੇੜਖਾਨੀ ਕੀਤੀ ਯਾਰ? ਭਾਰਤ ਦੇ ਵਸਨੀਕ ਹਾਂ ਅਸੀਂ, ਇੱਥੇ ਹੀ ਰਹਿਣਾ ਚਾਹੁੰਦੇ ਹਾਂ ਸ਼ਾਂਤਮਈ। ਅਸੀਂ ਚੱਲੇ ਹਾਂ, ਆਪਦੇ ਹੱਕ ਮੰਗਣ ਚੱਲੇ ਸੀ, ਤੇ ਇਹਨਾਂ ਨੇ ਸਾਨੂੰ ਇਦਾਂ ਜਵਾਬ ਦੇ ਰਹੇ ਨੇ ਜਿੱਦਾਂ ਕੋਈ ਅਸੀਂ ਕਿਸੇ ਹੋਰ ਮੁਲਕ ਆਏ ਹੁੰਦੇ ਹਾਂ। ਇੰਨਾ ਕੀ ਡਰ ਹੈ ਇਹਨਾਂ ਨੂੰ ਸਾਡੇ ਤੋਂ ਕਿ ਅਸੀਂ ਇਹਨਾਂ ਦਾ ਕੀ ਮਾੜਾ ਕਰਤਾ ਨਾ? ਸਿਰਫ ਸਾਡੇ ਹੱਕ ਨੇ ਜਿਹੜੇ, ਅਸੀਂ ਉਹੀ ਮੰਗਣ ਚੱਲੇ ਹਾਂ।
ਅੱਛਾ ਬਾਈ ਜੀ, ਹੁਣ ਡਰ ਨਹੀਂ ਲੱਗਦਾ? ਪਹਿਲਾਂ ਤਾਂ ਚਲੋ ਤੁਸੀਂ ਠੀਕ ਸੀਗੇ ਤਾਂ ਇੱਧਰ ਉੱਧਰ ਹੋ ਕੇ ਆਪਣੀ ਜਾਨ ਵੀ ਬਚਾ ਸਕਦੇ, ਹੁਣ ਇੱਕਦਮ ਬਾਰਡਰ ਦੇ ਸਾਹਮਣੇ ਡਟੇ ਹੋਏ ਹੋ, ਕੋਈ ਨਹੀਂ ਪਤਾ ਕਦੋਂ ਕੀ ਹੋ ਜਾਣਾ, ਤਾਂ ਕਿਵੇਂ ਲੱਗਦਾ ਵੀਲ ਚੇਅਰ ਦੇ ਬੈਠੇ ਹੋਏ ਫਿਰ ਵੀ ਇੱਥੇ ਪਹੁੰਚੇ ਹੋਏ ਹੋ?
ਭਾਜੀ ਡਰ ਕੋਈ ਨਹੀਂ ਹੈਗਾ, ਕਿਸੇ ਵੀ ਕਿਸਮ ਦਾ ਕੋਈ ਡਰ ਨਹੀਂ। ਹੱਕ ਨੇ ਤੁਹਾਨੂੰ ਦੱਸਿਆ, ਅਸੀਂ ਹੱਕ ਲੈ ਕੇ ਜਾਵਾਂਗੇ, ਕਟੀਏ ਵੱਢੀਏ ਦਿੱਲੀ ਪਹੁੰਚਾਂਗੇ ਸਾਡੇ ਹੱਕ ਨਾਲ ਦਿੱਤੇ। ਇੱਕ ਦਿਨ ਲੱਗ ਜੂ, ਦੋ ਦਿਨ ਲੱਗ ਜੂ, ਪਰ ਜਾਵਾਂਗੇ ਜ਼ਰੂਰ।
ਅੱਛਾ, ਮੀਟਿੰਗਾਂ ਲਗਾਤਾਰ ਕੀਤੀਆਂ ਜਾ ਰਹੀਆਂ ਕੇਂਦਰ ਦੇ ਮੰਤਰੀਆਂ ਦੇ ਵੱਲੋਂ, ਕਿਸਾਨ ਆਗੂਆਂ ਦੇ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ, ਹੁਣ ਕੱਲ੍ਹ ਨੂੰ ਵੀ ਇੱਕ ਮੀਟਿੰਗ ਹੋਣੀ ਹੈ ਸ਼ਾਮ ਨੂੰ, ਕੀ ਲੱਗਦਾ ਕੱਲ੍ਹ ਦੀ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲ ਸਕਦਾ ਹੈ?
ਭਾਜੀ ਅੱਜ ਤੋਂ ਚਾਰ ਸਾਲ ਪਹਿਲਾਂ ਅੰਦੋਲਨ ਹੋਇਆ ਸੀ ਦੋ ਹਜ਼ਾਰ ਵੀਹ ਦੇ ਵਿੱਚ, ਤੁਹਾਨੂੰ ਪਤਾ ਹੀ ਹੈ, ਤਿੰਨ ਸਾਲ ਪਹਿਲਾਂ ਸੋਰੀ, ਤੇ ਉਸ ਟਾਈਮ ਵੀ ਮੀਟਿੰਗਾਂ ਬਹੁਤ ਜ਼ਿਆਦਾ ਹੋਈਆਂ, ਕੋਈ ਸਿੱਟਾ ਨਹੀਂ ਨਿਕਲਿਆ।
ਤਿੰਨ ਸਾਲ ਪਹਿਲਾਂ।
ਕਿੰਨੇ ਭਰੋਸੇ ਦੇ ਕੇ ਇਹਨਾਂ ਨੇ ਕਿਸਾਨਾਂ ਨੂੰ ਵਾਪਸ ਭੇਜਿਆ ਸੀ। ਸਾਡੇ ਕਿਸਾਨ ਆਗੂਆਂ ਨੂੰ ਚਲੋ ਬੇਨਤੀ ਕੀਤੀ, ਲੋਕਾਂ ਨੂੰ ਵਾਪਸ ਆਏ ਆ, ਠੀਕ ਹੈ ਜੀ, ਪਰ ਸਾਨੂੰ ਅੱਜ ਫੇਰ ਉਹੀ ਮੰਗਾਂ ਲੈ ਕੇ ਵਾਪਸ ਜਾਣਾ ਪੈ ਰਿਹਾ। ਕੀ ਵਿਸ਼ਵਾਸ ਕਰਾਂਗੇ ਇਹਨਾਂ ਸਰਕਾਰਾਂ ਤੇ?
ਅੱਛਾ, ਅੱਗੇ ਚੋਣਾਂ ਵੀ ਆਉਣ ਵਾਲੀਆਂ ਨੇ ਲੋਕ ਸਭਾ ਦੀਆਂ, ਕੀ ਲੱਗਦਾ ਕਿ ਸਰਕਾਰ ਦੇ ਵੱਲੋਂ ਟਾਲਮਟੋਲ ਕੀਤਾ ਜਾ ਰਿਹਾ ਹੈ ਤਾਂ ਜੋ ਇਲੈਕਸ਼ਨ ਕੋਡ ਲੱਗ ਜਾਵੇ ਤਾਂ ਫਿਰ ਕੁਝ ਵੀ ਨਾ ਹੱਲ ਹੋਵੇ ਕਿਸਾਨੀ ਘੋਲ ਦਾ?
ਭਾਜੀ ਪਹਿਲਾਂ ਵੀ ਇੱਦਾਂ ਹੀ ਸੀ ਪੰਜਾਬ ਦੇ ਵਿੱਚ, ਦੇਖ ਲਓ ਜਿਹੜਾ ਮੌਕੇ ਦੀਆਂ ਸਰਕਾਰਾਂ ਸੀ, ਕੀ ਹਾਲ ਹੋਇਆ ਉਹਨਾਂ ਦਾ। ਆਹ ਦਿੱਤਾ ਸੀਗਾ ਬਾਨਵੇਂ ਸੀਟਾਂ ਵਾਲੇ ਬੈਠੇ ਨੇ ਅੱਜ ਪੰਜਾਬ ਦੇ ਵਿੱਚ, ਇਹਨਾਂ ਦਾ ਤੁਸੀਂ ਦੇਖ ਲਓ ਅੱਗੇ ਕੀ ਹਾਲ ਹੋਣਾ।
ਇਹ ਦਿੱਲੀ ਤੋਂ ਚੰਡੀਗੜ੍ਹ ਆਉਣ ਦਾ ਕਾਰਨ ਹੀ ਸਾਰਾ ਇਹ ਆ, ਨਹੀਂ ਅੱਗੇ ਕਦੇ ਵੀ ਇਹ ਮੰਤਰੀ ਚੌਂਕ ਤੋਂ ਮੂੰਹ ਨਹੀਂ ਹੁੰਦੇ ਹੁੰਦੇ। ਇਹ ਸਾਰੇ ਹੁਣ ਜਿਹੜੇ ਤਿੰਨ ਤਿੰਨ ਮੰਤਰੀ ਪੰਜਾਬ ਜਾ ਕੇ ਬਹਿੰਦੇ, ਚੰਡੀਗੜ੍ਹ ਬਹਿੰਦੇ ਨੇ, ਇਹਦਾ ਕਾਰਨ ਇਹ ਆ ਵੀ ਜਿੰਨਾ ਲਮਕਦਾ ਲਮਕਾਓ, ਪਰ ਗੁਰੂ ਸਮਰੱਥ ਬਖਸ਼ੇ ਵੀ ਜਿਹੜੇ ਕਿਸਾਨ ਯੂਨੀਅਨ ਜਥੇਬੰਦੀਆਂ, ਚਾਹੇ ਉਗਰਾਹਾਂ ਸਾਹਿਬ ਨੇ, ਚਾਹੇ ਰਾਜੇਵਾਲ ਸਾਹਿਬ ਨੇ, ਚਾਹੇ ਹੋਰ ਜਥੇਬੰਦੀਆਂ ਨੇ, ਦਰਸ਼ਨ ਦਰਸ਼ਨਪਾਲ ਜੀ ਹੋਣੀ ਨੇ, ਮੈਂ ਉਹੀ ਬੇਨਤੀ ਤੁਹਾਨੂੰ ਕਰਨ ਲੱਗਾ ਸੀ ਬਈ ਉਹਨਾਂ ਨੂੰ ਵੀ ਆਪਣੀ ਈਗੋ ਗਾਉਣੀ ਚਾਹੀਦੀ ਆ।
ਹੁਣ ਨਜ਼ਰ ਨਹੀਂ ਆ ਰਹੀਆਂ ਪਰ।
ਤੇ ਜਿੱਥੇ ਆਪਣੇ ਡੱਲੇਵਾਲ ਸਾਹਿਬ ਹੋਣੀ, ਕਾਦੀਆਂ ਸਾਹਿਬ ਹੋਣੀ, ਹੋਰ ਜਿਹੜੇ ਲੀਡਰਾਂ ਨੇ ਜਥੇ ਨੂੰ ਤੋਰਿਆ, ਇਹ ਕਿਸਾਨਾਂ ਦੇ ਬੜੇ ਭਲੇ ਵਾਸਤੇ ਆ, ਚੰਗਿਆਈ ਵਾਸਤੇ ਆ। ਅੱਜ ਮੈਂ ਇੰਨੀ ਗੱਲ ਜ਼ਰੂਰ ਦਾਅਵੇ ਨਾਲ ਕਹਿ ਸਕਦਾ ਕਿ ਸਾਰੇ ਪੰਜਾਬ ਦੇ ਵਿੱਚ ਲੀਡਰ ਜਿਹੜੇ ਨੇ ਉਹ ਪ੍ਰੋਗਰਾਮ ਦਿੰਦੇ ਨੇ, ਕੋਈ ਦਸ ਪਰਸੈਂਟ ਪੰਦਰਾਂ ਵੀਹ ਪਰਸੈਂਟ ਲਾ ਲਓ। ਉਹ ਕਿਸਾਨ ਜਿਵੇਂ ਹੁਣ ਧਰਨਿਆਂ ਦਾ ਦੇਤਾ ਵੀ ਅਸੀਂ ਟੂਲ ਪਲਾਜ਼ੇ ਬੰਦ ਕਰਾਂਗੇ, ਅਸੀਂ ਰੇਲ ਗੱਡੀਆਂ ਜਿਹੜੀ ਉਹ ਬੰਦ ਕਰਾਂਗੇ, ਉਹ ਬੰਦ ਹੋ ਗਈਆਂ। ਕਿਉਂ ਸਰਕਾਰ ਡਰਦੀ ਆ, ਕਰਾਉਂਦੀ ਨਹੀਂ।
ਪਰ ਇਹ ਵੀ ਇਹਨਾਂ ਦੋਵਾਂ ਧਿਰਾਂ ਨੂੰ, ਦੋਵੇਂ ਲੀਡਰਾਂ ਨੂੰ ਆਪਸ ਵਿੱਚ ਈਗੋ ਖਤਮ ਕਰਕੇ ਪੰਜਾਬ ਦਾ ਕੀ ਸਾਰੇ ਦੁਨੀਆ ਦਾ ਕਿਸਾਨ ਤੇ ਸਾਰਾ ਦੁਨੀਆ ਜਿਹੜੀ ਤਰਾਦਾ ਕਰਦੀ ਆ, ਇਹ ਸਾਰੇ ਇਕੱਠੇ ਹੋਣ, ਸਾਰੇ ਇੱਕ ਪਲੇਟਫਾਰਮ ਤੇ ਹੋਣ, ਇੱਕ ਪ੍ਰੋਗਰਾਮ ਬਣਾ ਕੇ ਇੱਕ ਮੈਸੇਜ ਲੋਕਾਂ ਨੂੰ ਦੇਣ। ਜਿੰਨੇ ਚਿਰ ਲੀਡਰ ਇਕੱਠੇ ਨਹੀਂ ਹੁੰਦੇ, ਉਨੇ ਚਿਰ ਲੋਕ ਤਾਂ ਖੜੇ ਨੇ ਜਿਵੇਂ ਖੜੇ ਨੇ। ਸਾਡਾ ਸਾਰਾ ਇਲਾਕਾ ਦਰਸ਼ਨਪਾਲ ਜੀ ਦੇ ਨਾਲ ਸੀਗਾ, ਭਾਰਤੀ ਕਿਸਾਨ ਯੂਨੀਅਨ ਦੇ ਕ੍ਰਾਂਤੀਕਾਰੀ ਨਾਲ, ਪਰ ਉਹ ਲੀਡਰ ਲੀਡਰ ਉੱਥੇ ਬੈਠੇ ਨੇ ਤੇ ਸਾਡਾ ਆਵਾਮ ਜਿੰਨਾ ਸਾਰਾ ਇਹਨਾਂ ਪਿੰਡ ਵਿੱਚ ਅਸੀਂ ਲੰਗਰ ਲਾ ਕੇ ਬੈਠੇ ਹਾਂ, ਸਾਡੇ ਸਾਰੇ ਲੋਕ ਇੱਥੇ ਖੜੇ ਨੇ। ਇਹਨਾਂ ਨੂੰ ਇਹ ਨਹੀਂ ਪਤਾ ਕਿ ਵੀ ਅੱਜ ਮੈਂ ਵੀਰ ਦੱਸ ਰਿਹਾ ਏ ਵੀ ਇਹਨਾਂ ਨੇ ਸਾਨੂੰ ਧੋਖੇ ਦੇ ਦੇ ਕੇ ਮੀਟਿੰਗਾਂ ਦੇ ਵਿੱਚ ਚੱਲ ਜਾ ਕੇ ਵੀ ਸਿਰਫ ਇਹ ਹੈ ਕਿ ਵੀ ਇਲੈਕਸ਼ਨ ਦਾ ਸਮਾਗਮ ਬਣਾ ਕੇ ਇਹਨਾਂ ਨੇ ਸਾਰਾ ਕੰਮ ਨੂੰ ਕਰਨਾ, ਪਰ ਕਿਸਾਨ ਇੱਥੋਂ ਤੱਕ ਖੜੇ ਨੇ। ਹੁਣ ਮਰ ਜਾਣ ਜਿਵੇਂ ਵੀਰ ਦਾ ਬਣਿਆ, ਅਸੀਂ ਵੀ ਪਰਸੋਂ ਇੱਥੇ ਆਏ, ਮੇਰੇ ਖਿਆਲ ਦੋ ਸੌ ਢਾਈ ਸੌ ਦੇ ਕਰੀਬ ਇਹਨਾਂ ਫਾਇਰ ਕੀਤਾ ਇੱਥੇ, ਬਜ਼ੁਰਗ ਬੰਦੇ, ਵਡੇਰੇ ਬੰਦੇ, ਉਹਨਾਂ ਵਾਸਤੇ ਕੁਦਰਤ ਬਚਾਉਂਦੀ ਆਈ ਆ ਤੇ ਜਿਹੜਾ ਵਿੱਚੋਂ ਕੋਈ ਕਾਬੂ ਆ ਗਿਆ ਵਿੱਚੋਂ, ਹੁਣ ਇਹ ਕਿਹੜੇ ਭੱਜਣ ਲੱਗੇ ਥੋੜ੍ਹੀ ਭੱਜੇ ਨੇ।
ਅੱਛਾ ਬਾਈ, ਹੁਣ ਤਾਂ ਕੁਝ ਵੀਡੀਓ ਇਹ ਵੀ ਆ ਰਹੀ ਨੇ ਸਿੱਧੀਆਂ, ਕਹਿੰਦੇ ਗੋਲੀਆਂ ਹੀ ਚਲਾ ਰਹੇ ਨੇ ਆਪਣਾ ਆਰਮੀ ਵਾਲੇ।
ਬਿਲਕੁਲ ਚੱਲੀਆਂ ਬਾਈ, Shambhu Border ਤੇ ਮੈਂ ਦੇਖ ਰਿਹਾ ਸੀ ਵੀਡੀਓ ਕੱਲ੍ਹ ਰਾਤ ਸ਼ਾਮੀ ਆਪਣਾ ਮੋਬਾਈਲ ਤੇ, ਉੱਥੇ ਡੱਲੇਵਾਲ ਸਾਹਿਬ ਨੇ ਦਿਖਾਏ ਸੀਗੀਆਂ ਜਿਹੜੀਆਂ ਗੋਲੀਆਂ ਚੱਲੀਆਂ ਹੋਈਆਂ ਨੇ। ਵੀ ਯਾਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ, ਇਹ ਜਿਹੜੇ ਕਿਸਾਨ ਦੇ ਪੁੱਤ ਹੋਣਗੇ ਜਿਹੜੇ ਵੀ ਹੈਗੇ ਆ ਜੋਬ ਦੇ ਉੱਤੇ, ਕਿਸਾਨਾਂ ਦੇ ਉੱਤੇ ਚਲਾਉਂਦੇ ਪਏ ਨੇ ਗੋਲੀਆਂ। ਵੀ ਅਸੀਂ ਯਾਰ ਕੋਈ ਅੱਡੇ ਕਿਹੜੇ ਤੁਸੀਂ ਜੇ ਤੁਸੀਂ ਚਲਾਣੇ ਚਲਾਓ ਜਾ ਕੇ ਚੀਨ ਦੇ ਬਾਰਡਰ ਤੇ ਚਲਾਓ, ਜਾ ਕੇ ਪਾਕਿਸਤਾਨ ਦੇ ਬਾਰਡਰ ਤੇ, ਤੁਹਾਨੂੰ ਲੱਗ ਜਾਊ ਪਤਾ ਚੀਨ ਨੇ ਕਿੰਨਾ ਤੁਹਾਡਾ ਏਰੀਆ ਦੱਬ ਲਿਆ।
ਉਹ ਚੀਨ ਨੇ ਦੱਬਿਆ ਹੋਇਆ ਇਹਨਾਂ ਏਰੀਆ ਆਪਣਾ ਨਾਮ ਹੈ, ਚੀਨ ਨੂੰ ਕਬਜ਼ਾ ਲੈ ਲਓ ਤੁਸੀਂ ਇੰਨੇ ਚਾਹੁੰਦੇ ਤਾਂ।
ਜਾ ਕੇ ਹਿੰਮਤ ਆ ਤਾਂ ਬੋਲੋ, ਕੋਈ ਬੋਲਦਾ ਨਹੀਂ ਬਾਈ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਜ਼ਖਮੀ ਹੋਣ ਦੇ ਬਾਵਜੂਦ ਵੀ ਨੌਜਵਾਨ ਬਾਰਡਰਾਂ ਉੱਤੇ ਡਟੇ ਹੋਏ ਨੇ। ਤਾਂ ਤੇਰਾਂ ਤਰੀਕ ਨੂੰ ਜਦੋਂ ਇਹ ਵੀਰ ਇੱਥੇ ਪਹੁੰਚਦੇ ਨੇ ਤਾਂ ਉਹ ਜਦੋਂ ਅੱਗੇ ਵੱਲ ਕੂਚ ਕੀਤਾ ਜਾਂਦਾ ਦਿੱਲੀ ਵੱਲ ਨੂੰ ਤਾਂ ਜ਼ਖਮੀ ਹੋ ਜਾਂਦੇ ਨੇ, ਤੇ ਜ਼ਖਮੀ ਹੋਣ ਦੇ ਬਾਵਜੂਦ ਵੀ ਬਾਰਡਰ ਦੇ ਉੱਤੇ ਡਟੇ ਹੋਏ ਨੇ। ਤੇ ਇੱਕ ਵਾਰ ਬਾਰਡਰ ਦੀਆਂ ਤਸਵੀਰਾਂ ਵੀ ਹਰਿਆਣੇ ਵਾਲੀ ਸਾਈਡ ਤੋਂ ਦਿਖਾ ਦਿੰਦੇ ਹਾਂ, ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਇੱਕ ਪਾਸੇ ਜਵਾਨ ਨੇ ਜਿਹੜੇ ਕਿਉਂ ਖੜੇ ਨੇ, ਤਾਂ ਦੂਜੇ ਪਾਸੇ ਕਿਸਾਨਾਂ ਦੇ ਵੱਲੋਂ ਸਤਨਾਮ ਵਾਹਿਗੁਰੂ ਦਾ ਜਿਹੜਾ ਕਿ ਜਾਪ ਹੈ ਉਹ ਕੀਤਾ ਜਾ ਰਿਹਾ ਹੈ। ਤਾਂ ਸ਼ਾਂਤਮਈ ਤਰੀਕੇ ਦੇ ਨਾਲ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ ਕਿਸਾਨ ਲਗਾਤਾਰ। ਤਾਂ ਨੌਜਵਾਨ ਨੇ ਜਿਹੜੇ ਵੱਡੀ ਗਿਣਤੀ ਵਿੱਚ ਜ਼ਖਮੀ ਹੋਏ ਨੇ, ਜ਼ਖਮੀ ਹੋਣ ਦੇ ਬਾਵਜੂਦ ਨੌਜਵਾਨ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ ਔਰ ਇਹੀ ਗੱਲ ਕਹਿ ਰਹੇ ਨੇ, ਪਿਛਲੀ ਵਾਰ ਤਾਂ ਕੇਂਦਰ ਦੀ ਸਰਕਾਰ ਦੇ ਵੱਲੋਂ ਉਹਨਾਂ ਨੂੰ ਧੋਖੇ ਦੇ ਨਾਲ ਵਾਪਸ ਭੇਜਤਾ ਸੀ, ਪਰ ਇਸ ਵਾਰ ਜਿਹੜੇ ਕਿ ਉਹ ਆਪਣੇ ਹੱਕ ਨੇ ਉਹ ਲੈ ਕੇ ਹੀ ਵਾਪਸ ਪਰਤਣਗੇ। ਕੈਮਰਾ ਪਰਸਨ ਸਣੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਖਨੌਰੀ ਬਾਰਡਰ।